ਚੰਨ ਤੁਹਾਡੀ ਮੁੱਠੀ ਵਿੱਚ। ਨਾਕਾਮਯਾਬ ਹੋ ਕੇ ਬੰਦਾ ਰੱਬ ਦੀ ਯੋਜਨਾ ਹੀ ਤਬਾਹ ਕਰ ਬਹਿੰਦਾ ਹੈ। ਇਹ ਪਾਪ ਹੀ ਨਹੀਂ, ਇਨਸਾਨ ਨੂੰ ਰਚਣ ਵਾਲੇ ਨਾਲ ਵਿਸ਼ਵਾਸਘਾਤ, ਹੱਤਕ, ਪਿਆਰ ਵਿਰੁੱਧ ਨਫ਼ਰਤ ਵੀ ਹੈ। ਜੇ ਇਹ ਸੱਚੇ ਮਨੁੱਖ ਦੀ ਸਮਝ 'ਚ ਆ ਜਾਵੇ ਤਾਂ ਉਸ ਦੇ ਜੀਵਨ ਵਿੱਚ ਕ੍ਰਾਂਤੀ ਆ ਜਾਏਗੀ। ਦੁੱਖ ਕਸ਼ਟ ਆਪੇ ਨੱਸ ਖਲੋਣਗੇ। ਹੈਲਨ ਵਿਲੀਅਮਜ਼ ਦਾ ਕਹਿਣਾ ਹੈ, ਜਿਹੜਾ ਮਨੁੱਖ ਆਪਣੇ ਆਪ ਨੂੰ ਸਫਲ ਅਤੇ ਮਹਾਨ ਹੋਇਆ ਵੇਖਣਾ ਚਾਹੁੰਦਾ ਹੈ, ਉਸ ਨੂੰ ਠਰੰਮੇ ਨਾਲ ਉਤਸ਼ਾਹ ਅਤੇ ਆਸਵੰਦ ਵੇਲੇ ਦੀ ਉਡੀਕ ਕਰਨੀ ਚਾਹੀਦੀ ਹੈ। ਉਸ ਦੀਆਂ ਇੱਛਾਵਾਂ ਪੂਰੀਆਂ ਕਰਨ ਲਈ ਕਿਸਮਤ ਆਪੇ ਭੱਜੀ ਆਏਗੀ। ਤੁਹਾਨੂੰ ਪਤਾ ਹੀ ਹੋਵੇਗਾ ਕਿ ਸਮੋਹਿਤ ਕਰ ਦਿੱਤੇ ਜਾਣ ਨਾਲ ਵੱਡੇ ਤੋਂ ਵੱਡਾ ਪਹਿਲਵਾਨ ਵੀ ਆਪਣੀ ਕੁਰਸੀ ਤੋਂ ਹਿੱਲ ਨਹੀਂ ਸਕਦਾ। ਸਮੋਹਿਨ ਦੇ ਹਟਣ 'ਤੇ ਹੀ ਉਸ ਦੀ ਹਿਲਜੁਲ ਜਾਰੀ ਰਹਿ ਸਕਦੀ ਹੈ। ਜੇ ਕਿਸੇ ਕਮਜ਼ੋਰ ਜਿਹੀ ਤੀਵੀਂ ਨੇ ਕਿਸੇ ਦੀ ਜ਼ਿੰਦਗੀ ਸੱਚੀਓਂ ਬਚਾਉਣ ਦੀ ਧਾਰੀ ਹੋਵੇ ਤਾਂ ਅਗਜ਼ਣੀ ਜਾਂ ਹੜ੍ਹ ਦੇ ਪਾਣੀ 'ਚੋਂ ਵੀ ਆਪਣੇ ਆਪ ਤੋਂ ਭਾਰੀ ਵਿਅਕਤੀ ਨੂੰ ਵੀ ਮੋਢਿਆਂ 'ਤੇ ਚੱਕ ਕੇ ਬਾਹਰ ਲਿਆ ਸਕਦੀ ਹੈ। 1990 ਦੀ ਇੱਕ ਘਟਨਾ ਹੈ। ਇੱਕ ਨਿਹੱਥੀ ਪੇਂਡੂ ਤੀਵੀਂ ਨੇ ਸ਼ੇਰ ਦੇ ਸ਼ਿਕੰਜਿਓਂ ਆਪਣੇ ਭਤੀਜੇ ਨੂੰ ਬਚਾ ਲਿਆ। ਉਸ ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ ਅਤੇ ਘਰੋਂ ਬੱਚੇ ਨੂੰ ਚੁੱਕ ਕੇ ਲਿਜਾਂਦੇ ਸ਼ੇਰ ਨਾਲ ਜੱਫਾ ਲੈ ਲਿਆ। ਇਹ ਉਸ ਦਾ ਆਤਮ-ਵਿਸ਼ਵਾਸ ਸੀ, ਹੌਸਲਾ ਸੀ, ਬੱਚੇ ਦੀ ਰਾਖੀ ਲਈ ਦ੍ਰਿੜ ਭਾਵਨਾ ਸੀ। ਉਸ ਦੇ ਮਨ 'ਚ ਉਸ ਘੜੀ ਡਰ ਨਹੀਂ ਸੀ। ਬੱਚੇ ਨੂੰ ਬਚਾਉਣ ਦੀ ਇੱਕ ਧਾਰਨਾ ਬਣ ਗਈ ਸੀ। ਉਸ ਦੇ ਮਨ ਵਿੱਚ ਬਸ ਉਸੇ ਭਾਵਨਾ ਸਦਕਾ ਹੀ ਉਸ ਨੂੰ ਹੋਰ ਕੁਝ ਸੁੱਝਿਆ ਹੀ ਨਹੀਂ। ਅੰਤ ਨੂੰ ਸ਼ੇਰ ਦੇ ਪੰਜਿਓਂ ਜ਼ਖਮੀ ਬੱਚੇ ਨੂੰ ਬਚਾ ਹੀ ਲਿਆ। ਸ਼ੇਰ ਪੁੱਠੇ ਪੈਰੀਂ ਜੰਗਲ ਵੱਲ ਭੱਜ ਤੁਰਿਆ। ਅਜਿਹੇ ਹਾਲਾਤਾਂ 'ਚ ਨਤੀਜੇ ਦਾ ਫੈਸਲਾ ਮਨੁੱਖ ਦੇ ਮਾਨਸਿਕ ਦ੍ਰਿਸ਼ਟੀਕੋਣ ਨਾਲ ਹੁੰਦਾ ਹੈ, ਸਰੀਰਕ ਤਾਕਤ ਨਾਲ ਨਹੀਂ, ਜਦਕਿ ਦੋਵੇਂ ਕੰਮ ਹੀ ਸਾਡੀਆਂ ਮਾਸਪੇਸ਼ੀਆਂ ਹੀ ਕਰਦੀਆਂ ਹਨ। ਜ਼ਿੰਦਗੀ ਦੇ ਵਧੇਰੇ ਕੰਮ ਅਤੇ ਕਾਮਯਾਬੀਆਂ ਅਕਸਰ ਮਾਨਸਿਕ ਹੀਲਿਆਂ ਰਾਹੀਂ ਹੀ ਹੁੰਦੀਆਂ ਹਨ। ਜੇ ਅਸੀਂ ਇਸ ਸੱਚਾਈ ਵੱਲ ਨਿਗਾਹ ਮਾਰੀਏ ਤਾਂ ਸਾਨੂੰ ਵਿਚਾਰ ਸ਼ਕਤੀ ਅਤੇ ਮਾਨਸਿਕ ਸ਼ਕਤੀ ਦਾ ਮਹੱਤਵ ਸਮਝ ਆ ਜਾਵੇਗਾ। ਜੰਗ ਦੇ ਮੈਦਾਨ ਵਿੱਚ ਫੌਜੀ ਅਤੇ ਵਪਾਰ ਵਿੱਚ ਵਪਾਰੀ ਜਿਹੜੀਆਂ ਮੱਲਾਂ ਮਾਰਦੇ ਹਨ, ਉਹ ਉਹਨਾਂ ਦੀ ਮਾਨਸਿਕ ਸ਼ਕਤੀ ਜਾਂ ਭਾਵਨਾਵਾਂ ਦਾ ਹੀ ਨਤੀਜਾ ਹੁੰਦਾ ਹੈ। ਇਹੀਓ ਭਾਵਨਾ ਕੰਮ ਕਰਦਿਆਂ ਉਹਨਾਂ ਦੇ ਸਰੀਰ ਦੇ ਕਣ-ਕਣ ਵਿੱਚ ਸਮਾਈ ਰਹਿੰਦੀ ਹੈ। ਮੈਂ ਆਪਣਾ ਸਾਰਾ ਜ਼ੋਰ ਲਾ ਕੇ ਨੌਜਵਾਨਾਂ ਦੇ ਮਨਾਂ 'ਚ ਆਪਣੀ ਲੇਖਣੀ ਰਾਹੀਂ ਇਹ ਵਿਚਾਰ ਭਰ ਦੇਣਾ ਚਾਹੁੰਦਾ ਹਾਂ ਅਤੇ ਰੱਬ ਨੂੰ ਅਰਦਾਸ ਕਰਦਾ ਹਾਂ ਕਿ ਮੈਨੂੰ ਇਹ ਤਾਕਤ, ਅਜਿਹਾ ਪ੍ਰਗਟਾਵਾ ਦੇ ਕਿ ਮੈਂ ਉਹਨਾਂ ਨੂੰ ਇਹ ਦਰਸਾ ਸਕਾਂ ਕਿ ਕਾਮਯਾਬੀ ਲਈ ਠੀਕ ਢੰਗ ਨਾਲ ਸੋਚਣ ਦਾ ਬੜਾ ਮਹੱਤਵ ਹੈ। ਠੀਕ ਢੰਗ ਨਾਲ ਸੋਚਣ ਦੀ ਮਹਿਮਾ ਭਾਰੀ ਹੈ।
ਨੌਜਵਾਨੋ, ਉੱਠੋ ਅਤੇ ਇਸ ਸੱਚਾਈ ਨਾਲ ਮੁਲਾਕਾਤ ਕਰੋ। ਤੁਹਾਡੇ ਅੰਦਰ ਮਹਾਨ ਕੰਮ ਕਰਨ ਦੀ ਤਾਕਤ ਦਾ ਖਜ਼ਾਨਾ ਹੈ। ਅਜਿਹਾ ਕੋਈ ਕੰਮ ਨਹੀਂ ਜਿਹੜਾ ਤੁਸੀਂ ਨਾ ਕਰ ਸਕੋ। ਕਾਮਯਾਬੀ ਨੂੰ ਹੀ ਆਪਣੀ ਮੰਜ਼ਿਲ ਬਣਾਓ। ਜਿਵੇਂ ਅਰਜਨ ਨੂੰ ਕੇਵਲ ਚਿੜੀ ਦੀ ਅੱਖ ਹੀ ਦਿਸਦੀ ਸੀ ਜਿੱਥੇ ਤੀਰ ਦਾ ਨਿਸ਼ਾਨਾ ਲਾਉਣਾ ਸੀ, ਉੱਦਾਂ ਹੀ ਤੁਹਾਨੂੰ ਆਪਣੀ ਮੰਜ਼ਿਲ ਵੱਲ ਝਾਕਣਾ ਚਾਹੀਦਾ ਹੈ। ਜਿਹਨੂੰ ਆਪਣੀ ਮੰਜ਼ਿਲ ਹੀ ਦਿਸੇ, ਹੋਰ ਕੁਝ ਨਹੀਂ, ਫੇਰ ਭਲਾ ਨਾ ਕਾਮਯਾਬੀ ਉਸ ਦੇ ਨੇੜੇ ਕਿਵੇਂ ਆ ਸਕਦੀ ਹੈ? ਇਸ ਲਈ ਇਹ ਸੱਚਾਈ ਦਿਲਾਂ 'ਚ ਧਾਰ ਲਓ ਕਿ ਤੁਹਾਡਾ ਜਨਮ ਕਾਮਯਾਬੀਆਂ ਇਕੱਠੀਆਂ ਕਰਨ ਲਈ ਹੀ ਹੋਇਆ ਹੈ। ਰੱਬ ਵੀ ਇਹੀ ਲੋਚਦਾ ਹੈ। ਮੈਂ ਕਾਮਯਾਬ ਨਹੀਂ ਹੋ ਸਕਿਆ, ਇਹ ਆਖ ਕੇ ਤੁਸੀਂ ਰੱਬ ਦੀ ਨੈਤਿਕ ਸਕੀਮ ਨੂੰ ਮਿੱਟੀ ਘੱਟੇ ਰੋਲਦੇ ਹੋ। ਇਹ ਪਾਪ ਹੈ। ਰੱਬ ਪ੍ਰਤੀ ਬੇਭਰੋਸਗੀ ਉਸ ਦੀ ਮਾਣਹਾਨੀ ਹੈ ਅਤੇ ਰੱਬ ਦੇ ਪਿਆਰ ਨੂੰ ਦੁਰਕਾਰਨਾ ਹੈ। ਜੇ ਇਹ ਸੱਚਾਈ ਤੁਹਾਡੀ ਸਮਝ 'ਚ ਆ ਗਈ ਤਾਂ ਜੀਵਨ 'ਚ ਇਨਕਲਾਬ ਆ ਜਾਵੇਗਾ, ਮੁਸੀਬਤਾਂ ਦੇ ਝੱਖੜ ਆਪੇ ਹਟ ਜਾਣਗੇ। ਜਿਹੜੇ ਇਹ ਸਮਝਣ ਲੱਗਦੇ ਹਨ ਕਿ ਸਾਡੀ ਸ਼ਕਤੀ ਦੀ ਇੱਕ ਹੱਦ ਹੈ, ਜਾਂ ਜਿਨ੍ਹਾਂ ਦੇ ਮਨ 'ਚ ਇਹ ਡਰ ਸਮਾ ਗਿਆ ਹੈ ਕਿ ਅਸੀਂ ਹਾਲਾਤਾਂ ਨਾਲ ਘਿਰੇ ਹੋਏ ਹਾਂ, ਅਸੀਂ ਉਹਨਾਂ ਦੇ ਵੱਸ ਹਾਂ, ਇਹਨਾਂ ਤੋਂ ਬਚ ਕੇ ਨਿਕਲਣਾ ਸਾਡੇ ਲਈ ਔਖਾ ਹੈ, ਉਹ ਹਮੇਸ਼ਾ ਦੁਖੀ ਹੀ ਰਹਿੰਦੇ ਹਨ। ਇੱਦਾਂ ਦੇ ਨਿਰਾਸ਼ਾ ਭਰੇ ਵਿਚਾਰਾਂ ਸਦਕਾ ਹੀ ਉਹਨਾਂ ਦੀ ਤਾਕਤ ਘਟਦੀ ਹੈ। ਆਪਣੇ ਵਿਚਾਰਾਂ ਨੂੰ ਅਮਲੀ ਜਾਮਾ ਪਾਉਣ ਤੋਂ ਖਾਲੀ ਰਹਿ ਜਾਂਦੇ ਹਨ। ਉਹਨਾਂ ਨੂੰ ਦਰਦੀਲੀ ਨਾ ਕਾਮਯਾਬੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਗਰੀਬੀ 'ਚ ਹੀ ਜ਼ਿੰਦਗੀ ਬਿਤਾਉਣੀ ਪੈਂਦੀ ਹੈ। ਉਹ ਲੋਕ ਚਾਹੁੰਦਿਆਂ ਹੋਇਆਂ ਵੀ ਨਾ ਤਾਂ ਕਿਸੇ ਖੇਤਰ 'ਚ ਕਾਮਯਾਬ ਹੋ ਸਕਦੇ ਹਨ, ਨਾ ਹੀ ਗਰੀਬੀ ਤੋਂ ਖਹਿੜਾ ਛੁਡਾ ਸਕਦੇ ਹਨ। ਦਮ ਘੁੱਟਣੀ ਅਤੇ ਥੁੜਾਂ ਭਰੀ ਜ਼ਿੰਦਗੀ ਹੀ ਉਹਨਾਂ ਦੀ ਤਕਦੀਰ ਬਣ ਜਾਂਦੀ ਹੈ। ਇਹ ਸੋਚਦਿਆਂ ਹੈਰਾਨੀ ਅਤੇ ਹਮਦਰਦੀ ਨਾਲ ਦਿਲ ਭਰ ਜਾਂਦਾ ਹੈ ਕਿ ਇਸ ਬਦਕਿਸਮਤੀ ਨੂੰ ਅਕਸਰ ਅਸੀਂ ਆਪ ਬੁਲਾਉਂਦੇ ਹਾਂ। ਆਪਣੇ ਆਪ ਨੂੰ ਕਮਜ਼ੋਰ ਸਮਝਣ ਦੀ ਭਾਵਨਾ ਅਸਲ ਵਿੱਚ ਸੱਚ ਨਹੀਂ ਹੁੰਦੀ। ਇਹ ਤਾਂ ਅਜਿਹਾ ਇੱਕ ਮਾਨਸਿਕ ਰੋਗ ਹੈ ਜਿਸ ਦੇ ਨਤੀਜੇ ਖਤਰਨਾਕ ਨਿਕਲਦੇ ਹਨ। ਮਨੁੱਖ ਉਚਾਈਆਂ ਛੂਹਣ ਲਈ ਪੈਦਾ ਹੋਇਆ ਹੈ। ਛਵੀ ਬਣਾਉਣੀ ਅਤੇ ਦਮਖਮ ਵਾਲੀ ਆਪਣੀ ਹੋਂਦ ਜਤਾਉਣੀ ਉਸ ਦਾ ਮੁੱਢਲਾ ਹੱਕ ਹੈ। ਪਰ ਮਨੁੱਖ ਆਪ ਹੀ ਇਸ ਹੱਕ ਨੂੰ ਪਰ੍ਹਾਂ ਧੱਕਦਾ ਹੈ ਅਤੇ ਇਸ ਦੀ ਥਾਂ ਕਮਜ਼ੋਰੀ ਨੂੰ ਜੱਫੀਆਂ ਪਾਉਂਦਾ ਹੈ। ਉਹ ਆਪ ਹੀ ਖੁਸ਼ਹਾਲੀ, ਆਜ਼ਾਦੀ ਅਤੇ ਸਦਾਬਹਾਰਤਾ ਨੂੰ ਛੱਡ ਕੇ ਕੰਗਾਲੀ, ਬੇਭਾਗਤਾ ਅਤੇ ਗੁਲਾਮੀ ਵੱਲ ਝੁਕਦਾ ਹੈ। ਕੋਈ ਵੀ ਮਨੁੱਖ ਤਦ ਤੱਕ ਬਦਕਿਸਮਤੀ ਦੇ ਗੇੜ 'ਚੋਂ ਕਿਵੇਂ ਨਿਕਲ ਸਕਦਾ ਹੈ ਜਦ ਤੱਕ ਉਸ ਨੂੰ ਭਰੋਸਾ ਨਾ ਹੋਵੇ ਆਪਣੀ ਜ਼ਿੰਦਾ ਦਿਲੀ ਤੇ?
ਜਦੋਂ ਬੰਦਾ ਇਹ ਸੋਚਣ ਲੱਗਦਾ ਹੈ ਕਿ ਉਹ ਇਹ ਕੰਮ ਨਹੀਂ ਕਰ ਸਕਦਾ, ਤਾਂ ਉਸ ਵੇਲੇ ਕੋਈ ਵੀ ਸਾਇੰਸ, ਟੂਣਾ ਟਾਮਣ ਅਤੇ ਜਾਦੂ ਮੰਤਰ ਵੀ ਬੇਅਸਰ ਸਾਬਤ ਹੁੰਦੇ ਹਨ। ਤੁਸੀਂ ਆਪ ਹੀ ਦੱਸੋ ਕਿ ਅਜਿਹਾ ਕੋਈ ਉਪਾਅ ਹੈ ਕਿ ਬੰਦਾ ਉਤਾਂਹ ਵੇਖੇ ਬਿਨਾਂ ਹੀ ਉੱਪਰ ਉੱਠ ਜਾਵੇ? ਕੀ ਅਜਿਹਾ ਕੋਈ ਰਾਹ ਹੈ ਕਿ ਬੰਦਾ ਹਰ ਪਲ ਨਾਕਾਮਯਾਬੀ ਬਾਰੇ ਹੀ ਝੂਰਦਾ ਰਹੇ, ਉਸ ਬਾਰੇ ਹੀ ਗੱਲਾਂ ਕਰੀ ਜਾਵੇ, ਅਜਿਹੀ ਹਾਲਤ 'ਚ ਵੀ ਉਹ ਸਫਲ ਹੋ ਜਾਵੇ? ਕੀ ਤੁਸੀਂ ਦੱਸ ਸਕਦੇ ਹੋ ਕੋਈ ਕੋਈ ਵਿਅਕਤੀ ਜਾਂ ਪਦਾਰਥ ਦੋ ਉਲਟ ਦਿਸ਼ਾਵਾਂ ਵੱਲ ਜਾ ਸਕਦਾ ਹੈ? ਸ਼ੱਕ ਅਤੇ ਨਿਸ਼ਚਾ ਇਹੀ ਦੋਵੇਂ ਆਪਾ ਵਿਰੋਧੀ ਰਾਹ ਹਨ। ਜਿੱਥੇ ਸ਼ੱਕ ਹੈ, ਉੱਥੇ ਕਿਸੇ ਨਿਸ਼ਚੇ 'ਤੇ ਕਿਵੇਂ ਪਹੁੰਚਿਆ ਜਾ ਸਕਦਾ ਹੈ? ਜਿਹਦੇ ਮਨ 'ਚ ਇਹ ਸ਼ੱਕ ਹੋਵੇ ਕਿ ਪਤਾ ਨਹੀਂ ਕੁਝ ਹੱਥ ਪੱਲੇ ਆਊ ਵੀ ਕਿ ਨਹੀਂ, ਉਹ ਸਫਲਤਾ ਨਹੀਂ ਪਾ ਸਕਦਾ। ਇਸ ਲਈ ਤਾਂ ਦ੍ਰਿੜ ਨਿਸ਼ਚਾ ਹੋਣਾ ਬੜਾ ਜ਼ਰੂਰੀ ਹੈ। ਜਦੋਂ ਤੱਕ ਤੁਸੀਂ ਆਪਣੀ ਡਿਕਸ਼ਨਰੀ 'ਚ ਮਾੜੇ ਭਾਗ, ਮੈਂ ਇੱਦਾਂ ਨਹੀਂ ਕਰ ਸਕਾਂਗਾ, ਸ਼ੱਕ, ਇਹੋ ਜਿਹੇ ਸ਼ਬਦ ਡਿਕਸ਼ਨਰੀ ਵਿੱਚੋਂ ਕੱਢ ਨਹੀਂ ਦਿਓਗੇ, ਤਦ ਤੱਕ ਤੁਸੀਂ ਅੱਗੇ ਨਹੀਂ ਵੱਧ ਸਕੋਗੇ। ਜਦੋਂ ਤੱਕ ਤੁਹਾਡੇ ਅੰਦਰ ਇਹ ਡਰ ਸਮਾਇਆ ਰਹੇਗਾ ਕਿ ਮੈਂ ਕਮਜ਼ੋਰ ਹਾਂ, ਤਦ ਤੱਕ ਤਾਕਤਵਰ ਨਹੀਂ ਬਣਿਆ ਜਾਣਾ। ਜਦੋਂ 24 ਘੰਟੇ ਹੀ ਤੁਸੀਂ ਹੀਨ ਭਾਵਨਾ ਦੇ ਸ਼ਿਕਾਰ ਰਹੋਗੇ, ਉਦੋਂ ਉੱਚੀਆਂ ਭਾਵਨਾਵਾਂ ਤੁਹਾਡੇ ਦਿਲਾਂ ਵਿੱਚ ਕਿਵੇਂ ਸਮਾ ਸਕਣਗੀਆਂ? ਜਦ ਤੱਕ ਤੁਹਾਡਾ ਮਨ ਦੁੱਖਾਂ ਅਤੇ ਬਦਕਿਸਮਤੀ ਨਾਲ ਤਾਲਮੇਲ ਰੱਖੂ, ਤਦ ਤੱਕ ਖੁਸ਼ੀ ਕਿਵੇਂ ਮਿਲੂ? ਕਿਉਂਕਿ ਮਨ ਨੂੰ ਤਾਂ ਉਦੋਂ ਤੱਕ ਤੜਫਣ ਹੀ ਲੱਗੀ ਰਹਿਣੀ ਹੈ। ਕੋਈ ਆਪਣੀ ਮਾੜੀ ਸਿਹਤ ਬਾਰੇ ਸੋਚ ਕੇ ਝੂਰਦਾ ਰਹੇ, ਚਰਚਾ ਕਰੀ ਜਾਵੇ, ਅਜਿਹੀਆਂ ਫਿਕਰਮੰਦੀਆਂ 'ਚ ਹੀ ਡੁੱਬਿਆ ਰਹੇ ਕਿ ਮੈਂ ਸਿਹਤਮੰਦ ਤੇ ਤਕੜਾ ਨਹੀਂ ਹੋ ਸਕਦਾ, ਕੀ ਤੁਸੀਂ ਆਸ ਕਰ ਸਕਦੇ ਹੋ ਕਿ ਕਦੇ ਉਸ 'ਚ ਸੁਧਾਰ ਆ ਸਕੂ? ਇੱਦਾਂ ਹੀ ਆਪਣੇ ਹੱਥ 'ਚ ਲਏ ਕੰਮ ਬਾਰੇ ਚਿੰਤਤ ਰਹਿਣਾ ਕਿ ਖੌਰੇ ਇਹ ਕੰਮ ਸਿਰੇ ਚੜ੍ਹੇਗਾ ਵੀ ਕਿ ਨਹੀਂ, ਕਿਉਂਕਿ ਮੇਰੇ ਵਿੱਚ ਦਮ ਨਹੀਂ ਇਸ ਨੂੰ ਨੇਪਰੇ ਚਾੜ੍ਹਨ ਦਾ, ਤਾਂ ਉਸ ਤੋਂ ਕਿਵੇਂ ਆਸ ਕੀਤੀ ਜਾਵੇ ਕਿ ਉਸ ਕੰਮ ਨੂੰ ਪੂਰਾ ਚਾੜ੍ਹਨ ਦੀ? ਅਸਲ 'ਚ ਸੰਸਾਰ ਵਿੱਚ ਸੰਸੇ ਤੋਂ ਵੱਧ ਮਨ ਨੂੰ ਕਮਜ਼ੋਰ ਕਰਨ ਵਾਲੀ ਕੋਈ ਬਿਰਤੀ ਨਹੀਂ। ਇਹ ਤਾਂ ਮਨ ਨੂੰ ਬਿਲਕੁਲ ਵਿਅਰਥ ਬਣਾ ਦਿੰਦੀ ਹੈ। ਉਸ ਪਿੱਛੋਂ ਮਨੁੱਖ ਲਈ ਕੁਝ ਸਾਰਥਿਕ ਸੋਚਣਾ ਔਖਾ ਹੋ ਜਾਂਦਾ ਹੈ। ਜੋ ਬੰਦਾ ਲਗਾਤਾਰ ਆਪਣੇ ਆਪ 'ਚ ਕੰਮ ਕਰਨ ਦੀ ਯੋਗਤਾ ਦੀ ਥੁੜ ਮਹਿਸੂਸ ਕਰਦਾ ਹੈ, ਉਹ ਆਪਣੀ ਕਮਜ਼ੋਰੀ ਦਾ ਆਪ ਹੀ ਇਕਬਾਲ ਕਰਦਾ ਹੈ, ਉਸ ਕਮਜ਼ੋਰੀ ਨੂੰ ਵਾਰ-ਵਾਰ ਦੁਹਰਾਉਂਦਾ ਹੈ। ਕੁਝ ਲੋਕ ਹਮੇਸ਼ਾ ਨਾਕਾਮਯਾਬ ਰਹਿੰਦੇ ਹਨ। ਇਸ ਦਾ ਕਾਰਨ ਅਕਸਰ ਇਹੀ ਹੁੰਦਾ ਹੈ ਕਿ ਉਹ ਜੋ ਕੰਮ ਹੱਥ ਵਿੱਚ ਲੈਂਦੇ ਹਨ, ਉਸ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਹੀ ਆਪਣੀ ਲਿਆਕਤ ਤੋਂ ਭਰੋਸਾ ਗੁਆ ਦਿੰਦੇ ਹਨ। ਤੁਸੀਂ ਜ਼ਿੰਦਗੀ ਨਾਲ ਸੰਬੰਧਿਤ ਕੋਈ ਵੀ ਕੰਮ ਕਰਨ ਤੋਂ ਪਹਿਲਾਂ ਜੇ ਸੰਸੇ ਨੂੰ ਹਾਵੀ ਹੋਣ ਦਿੰਦੇ ਹੋ, ਤਾਂ ਸਮਝ ਲਵੋ ਕਿ ਤੁਹਾਡੇ ਕੈਂਪ 'ਚ ਅਜਿਹਾ ਜਸੂਸ ਦੁਸ਼ਮਣ ਆ ਵੜਿਆ ਹੈ ਜੋ ਤੁਹਾਡੇ ਨਾਲ ਦਗਾ ਕਮਾਏਗਾ, ਧੋਖਾ ਕਰੇਗਾ।
ਇਸ ਗੱਲ ਨੂੰ ਇੱਦਾਂ ਸਮਝੋ, ਤੁਸੀਂ ਇਹ ਮੰਨ ਕੇ ਚੱਲੋ ਕਿ ਨਾਕਾਮਯਾਬੀ ਆਪਣੇ ਆਪ ਵਿੱਚ ਪੂਰਾ ਟੱਬਰ ਹੈ। ਸੰਸਾ ਜਾਂ ਸ਼ੱਕ ਉਸ ਪਰਿਵਾਰ ਦਾ ਮੁਖੀਆ ਹੈ। ਜੇ ਤੁਸੀਂ ਉਸ ਨੂੰ ਘਰ 'ਚ ਵੜਨ ਦਿੱਤਾ ਤਾਂ ਇਸ 'ਚ ਕੋਈ ਸ਼ੱਕ ਨਹੀਂ ਕਿ ਉਹ ਆਪਣੇ ਨਾਲ ਆਪਣੇ ਸਾਰੇ ਟੋਲੇ ਨੂੰ ਵੀ ਲੈ ਕੇ ਆਵੇਗਾ। ਉਸ ਦਾ ਇੱਕ ਯਾਰ ਹੈ ਆਲਸ, ਦੂਜਾ ਯਾਰ ਹੈ ਔਖੇ ਕੰਮ 'ਚ ਕਰਨ ਦੀ ਬੇਯਕੀਨੀਅਤ ਅਤੇ ਤੀਜਾ ਹੈ ਉਡੀਕ। ਜਦੋਂ ਇਹ ਸਾਰਾ ਟੋਲਾ ਤੁਹਾਡੇ ਮਨ ਰੂਪੀ ਘਰ 'ਚ ਆ ਵੜਦਾ ਹੈ ਤਾਂ ਤੁਹਾਡੀਆਂ ਉਮੰਗਾਂ, ਦਮਖਮ ਵਾਲਾ ਜਿਗਰਾ ਸਭ ਕੁਝ ਵਿਅਰਥ ਹੋ ਕੇ ਰਹਿ ਜਾਂਦੇ ਹਨ। ਇਹ ਤੁਹਾਡੀ ਸਾਰੀ ਤਾਕਤ ਖਿੱਚ ਲੈਣਗੇ। ਕਾਮਯਾਬੀ ਨੂੰ ਆਪਣੇ ਵੱਲ ਕਰਨ ਦੀ ਤੁਹਾਡੀ ਸਾਰੀ ਸ਼ਕਤੀ ਆਪਣੇ ਆਪ ਹੀ ਠੰਡੀ ਪੈ ਜਾਵੇਗੀ ਅਤੇ ਇੱਦਾਂ ਤੁਹਾਡੇ ਕੰਮਾਂ ਵਿੱਚ ਨਾਕਾਮਯਾਬੀ ਵੱਧਦੀ ਹੀ ਜਾਵੇਗੀ। ਸਮਝ ਲਵੋ ਕਿ ਜਿਸ ਵੇਲੇ ਤੁਸਾਂ ਨਿੰਮੋਝੂਣਤਾ ਨੂੰ ਆਪਣੇ ਅੰਦਰ ਲਿਆਂਦਾ, ਤੁਸੀਂ ਕਿਸੇ ਪਾਸੇ ਜੋਗੇ ਵੀ ਨਹੀਂ ਰਹਿਣਾ। ਤੁਸੀਂ ਆਪਣੇ ਆਪ ਨੂੰ ਹਾਰਿਆ ਜਰਨੈਲ ਮੰਨ ਲਓਗੇ। ਜਿਹੜੇ ਬੰਦੇ ਸੰਘਰਸ਼ ਕਰਨਾ ਛੱਡ ਦਿੰਦੇ ਹਨ, ਜੀਵਨ ਦੀ ਚਾਹਨਾ ਤੋਂ ਹੱਥ ਧੋ ਬਹਿੰਦੇ ਹਨ, ਫਿਰ ਅਜਿਹੇ ਵਿਅਕਤੀ ਦਾ ਕੋਈ ਇਲਾਜ ਨਹੀਂ ਰਹਿੰਦਾ। ਸੰਸਾਰ 'ਚ ਉਹੀ ਅਪਮਾਨਿਤ ਹੁੰਦਾ ਹੈ ਜਿਸ ਨੇ ਹਾਰ ਮੰਨ ਲਈ ਹੋਵੇ ਅਤੇ ਹੱਥਲਾ ਕੰਮ ਸੁੱਟ ਕੇ ਬਹਿ ਗਿਆ ਹੋਵੇ, ਜੋ ਇਹ ਕਹਿੰਦਾ ਹੋਵੇ ਕਿ ਮੈਥੋਂ ਇਹ ਕੰਮ ਕਿੱਥੇ ਹੋਣਾ ਹੈ, ਇਸ 'ਚ ਮੇਰਾ ਕੀ ਬਣਨਾ ਹੈ, ਕਿਸਮਤ ਮੇਰਾ ਸਾਥ ਹੀ ਨਹੀਂ ਦੇ ਰਹੀ। ਇੱਦਾਂ ਦੇ ਵਿਚਾਰ ਲਗਾਤਾਰ ਮਨ 'ਚ ਬਿਠਾਈ ਰੱਖਣਾ, ਆਪਣੇ ਮੁਤਾਬਕ ਢਾਲੀ ਜਾਣਾ ਬਹੁਤ ਹੀ ਨੁਕਸਾਨਦਾਇਕ ਹੈ। ਅਜਿਹੀ ਦਸ਼ਾ 'ਚ ਹੋਰ ਤਰ੍ਹਾਂ ਦੇ ਬਦਲਵੇਂ ਹਾਲਾਤ ਪੈਦਾ ਹੋਣੋਂ ਰਹਿ ਜਾਂਦੇ ਹਨ। ਤੁਸੀਂ ਆਪ ਹੀ ਦੱਸੋ, ਜਦੋਂ ਮਾੜੇ ਭਾਗਾਂ ਦਾ ਰੋਣਾ ਤੁਸੀਂ ਆਪ ਹੀ ਰੋਂਦੇ ਰਹੋਗੇ ਤਾਂ ਚੰਗੇ ਭਾਗਾਂ ਵਾਲਿਆਂ ਵਿੱਚ ਕਿਵੇਂ ਗਿਣੇ ਜਾਓਗੇ? ਜਦੋਂ ਤੱਕ ਤੁਸੀਂ ਇਹੀ ਸੋਚਦੇ ਰਹੋਗੇ ਕਿ ਮੈਂ ਤਾਂ ਨਾਲੀ ਦਾ ਕੀੜਾ ਹਾਂ, ਦੁਖੀ ਹਾਂ, ਤਦੋਂ ਤੱਕ ਤੁਸੀਂ ਉਹ ਹੀ ਬਣੇ ਰਹੋਗੇ, ਉਤਾਂਹ ਨਹੀਂ ਉੱਠ ਸਕਦੇ। ਆਪਣੇ ਆਪ ਨੂੰ ਖੂਹ ਦਾ ਡੱਡੂ ਨਾ ਸਮਝੋ। ਡੱਡੂ ਇਹ ਸਮਝਦਾ ਹੈ ਕਿ ਬਸ ਇਹੀ ਖੂਹ ਹੀ ਸਾਰੀ ਦੁਨੀਆ ਹੈ, ਕਿਉਂਕਿ ਡੱਡੂ ਨੇ ਤਾਂ ਨਾ ਨਦੀਆਂ ਵੇਖੀਆਂ ਹੁੰਦੀਆਂ ਅਤੇ ਨਾ ਹੀ ਸਮੁੰਦਰ। ਫਿਰ ਭਲਾ ਉਹ ਕਿਸੇ ਨਦੀ ਜਾਂ ਤਲਾਅ 'ਚ ਜਾਣ ਬਾਰੇ ਕਿਵੇਂ ਸੋਚ ਸਕਦਾ ਹੈ? ਉਹ ਤਾਂ ਉੱਥੇ ਹੀ ਪੈਦਾ ਹੁੰਦਾ ਹੈ, ਉੱਥੇ ਹੀ ਮਰ ਜਾਂਦਾ ਹੈ। ਆਪਣੇ ਬਾਰੇ ਤੁਸੀਂ ਜਿਹੋ ਜਿਹੀ ਧਾਰਨਾ ਬਣਾਓਗੇ, ਉਸ ਤੋਂ ਵੱਖਰਿਆ ਤੁਹਾਡੇ ਲਈ ਹੋਣਾ ਔਖਾ ਹੋ ਜਾਊ। ਜੇਕਰ ਤੁਹਾਡਾ ਇਹਨਾਂ ਗੱਲਾਂ 'ਚ ਭਰੋਸਾ ਹੈ ਕਿ ਤੁਸੀਂ ਦੁਖੀ, ਬੇਭਾਗੇ, ਤਰਸ ਦੇ ਪਾਤਰ ਹੋ, ਤਾਂ ਤੁਸੀਂ ਉਹੋ ਜਿਹੇ ਹੀ ਰਹਿ ਜਾਣਾ ਹੈ। ਇਹ ਬਿਮਾਰੀਆਂ ਦੂਰ ਕਰਨ ਲਈ ਸੰਸਾਰ 'ਚ ਕੋਈ ਜੜੀ ਬੂਟੀ ਜਾਂ ਕੋਈ ਪੇਟੈਂਟ ਦਵਾਈ ਨਹੀਂ, ਕੋਈ ਅਜਿਹਾ ਉਪਾਅ ਨਹੀਂ ਜੋ ਤੁਹਾਨੂੰ ਇਸ ਤੋਂ ਛੁਟਕਾਰਾ ਦਵਾ ਸਕੇ।
ਜਦੋਂ ਤੱਕ ਤੁਹਾਡੇ ਵਿਚਾਰ ਨਹੀਂ ਬਦਲਣਗੇ, ਤੁਹਾਡੀ ਇਹੀਓ ਦਸ਼ਾ ਰਹੂ। ਜਿਵੇਂ ਹਨੇਰਾ ਹੋਣ 'ਤੇ ਵੀ ਤੁਸੀਂ ਸਮਝਦੇ ਹੋ ਕਿ ਸਵੇਰ ਆਏਗੀ, ਜ਼ਰੂਰ ਆਏਗੀ। ਅਜਿਹਾ ਦ੍ਰਿੜ ਵਿਸ਼ਵਾਸ ਤੁਹਾਡੇ ਅੰਦਰ ਹੁੰਦਾ ਹੈ ਕਿ ਹਰ ਰਾਤ ਪਿੱਛੋਂ ਦਿਨ ਜ਼ਰੂਰ ਚੜ੍ਹਨਾ, ਤੇ ਤੁਸੀਂ ਦੇਖਦੇ ਹੋ ਕਿ ਸਵੇਰਾ ਹੁੰਦਾ ਹੈ, ਰਾਤ ਦੀ ਕਾਲਸ ਖਤਮ ਹੋ ਜਾਂਦੀ ਹੈ। ਵਿਚਾਰ ਦੀ ਤਬਦੀਲੀ ਸਦਕਾ ਹੀ ਸਰੀਰ ਦੀ ਹਾਲਤ 'ਚ ਤਬਦੀਲੀ ਆ ਸਕਦੀ ਹੈ। ਇਹ ਗੱਲ ਉਸੇ ਤਰ੍ਹਾਂ ਪੱਕੀ ਹੈ ਜਿਵੇਂ ਸੂਰਜ ਦੀ ਰੌਸ਼ਨੀ ਵਿੱਚ ਫੁੱਲ ਪੱਤੀਆਂ ਖਿੜ ਜਾਂਦੀਆਂ ਹਨ। ਇਸ 'ਚ ਕੋਈ ਭੇਦ ਵਾਲੀ ਗੱਲ ਨਹੀਂ, ਇਹ ਇੱਕ ਖੋਟ ਰਹਿਤ ਵਿਗਿਆਨਕ ਸੱਚ ਹੈ। ਜਿਹੜੇ ਬੰਦੇ ਮਹਾਨ ਕੰਮ ਕਰਦੇ ਹਨ, ਉਹਨਾਂ ਅੰਦਰ ਅਨੋਖੀ ਸੰਕਲਪ ਸ਼ਕਤੀ ਹੁੰਦੀ ਹੈ ਵਿਚਾਰਾਂ ਨੂੰ ਜੋੜਨ ਦੀ। ਆਪੋ 'ਚ ਸੰਬੰਧਾਂ ਦੀ ਅਪੂਰਵ ਪ੍ਰਕਿਰਿਆ ਨੂੰ ਉਹ ਜਾਣਦੇ ਹਨ। ਉਹਨਾਂ ਦੇ ਮਨ 'ਚ ਉਹਨਾਂ ਬੇਲੋੜੀਆਂ ਧਾਰਨਾਵਾਂ ਪ੍ਰਤੀ ਸੰਸੇ ਪੈਦਾ ਨਹੀਂ ਹੁੰਦੇ। ਉਹਨਾਂ ਨੂੰ ਆਪਣੇ ਆਪ 'ਤੇ ਭਰੋਸਾ ਅਤੇ ਕੰਮ ਕਰਨ ਦੀ ਆਪਣੀ ਯੋਗਤਾ 'ਤੇ ਪੱਕਾ ਭਰੋਸਾ ਹੁੰਦਾ ਹੈ ਕਿ ਉਹਨਾਂ ਵਿਰੁੱਧ ਕੋਈ ਵੀ ਗੱਲ ਉਹਨਾਂ ਨੂੰ ਪ੍ਰਭਾਵਿਤ ਨਹੀਂ ਕਰ ਸਕਦੀ। ਜਦੋਂ ਉਹ ਕਿਸੇ ਕੰਮ ਨੂੰ ਨੇਪਰੇ ਚਾੜ੍ਹਨ ਦੀ ਧਾਰ ਲੈਂਦੇ ਹਨ ਤਾਂ ਉਹ ਯਕੀਨੀ ਤੌਰ 'ਤੇ ਪੂਰਾ ਕਰ ਲੈਂਦੇ ਹਨ। ਅਜਿਹੀ ਦਸ਼ਾ 'ਚ ਉਹਨਾਂ ਦੇ ਮਨ 'ਚ ਸੰਸਾ ਜਾਂ ਡਰ ਕਦੇ ਪੈਦਾ ਨਹੀਂ ਹੁੰਦਾ। ਅਜਿਹੇ ਸਿਰੜੀਆਂ ਨੂੰ ਕੁਝ ਜਾਹਲ ਲੋਕ ਪਾਗਲ ਤੇ ਸਣਕੀ ਤੱਕ ਵੀ ਕਹਿ ਦਿੰਦੇ ਹਨ, ਟਿੱਚਰਾਂ ਕਰਦੇ ਹਨ। ਅਕਸਰ ਅਜਿਹੇ ਸਾਰੇ ਮਹਾਨ ਲੋਕਾਂ ਨੂੰ ਉਹਨਾਂ ਦੀ ਜ਼ਿੰਦਗੀ ਦੇ ਸਮੇਂ 'ਚ ਖਬਤੀ ਸਮਝਿਆ ਗਿਆ ਹੈ। ਉਹਨਾਂ ਦੇ ਬਾਰੇ ਇਹ ਚਰਚਾ ਹੁੰਦੀ ਰਹਿੰਦੀ ਹੈ ਕਿ ਇਸ ਦੇ ਦਿਮਾਗ 'ਚ ਫਤੂਰ ਹੈ, ਪੈਰਾਂ ਵਿੱਚ ਚੱਕਰ ਹੈ। ਪਰ ਅੱਜ ਦੀ ਇਹ ਲੁਭਾਵਣੀ ਸੱਭਿਅਤਾ ਅਜਿਹੇ ਮਹਾਨ ਲੋਕਾਂ ਦੇ ਮਹਾਨ ਕੰਮਾਂ ਸਦਕਾ ਬਣੀ ਹੈ। ਇਹ ਸਭ ਕੁਝ ਕਰਨ 'ਚ ਉਹ ਤਦੇ ਸਫਲ ਹੋਏ ਜੇ ਉਹਨਾਂ ਨੂੰ ਆਪਣੇ ਆਪ 'ਤੇ ਭਰੋਸਾ ਸੀ। ਉਹ ਧੁੰਨ ਦੇ ਪੱਕੇ ਸਨ, ਆਪਣੇ ਕੰਮ ਵੱਲ, ਆਪਣੇ ਉਦੇਸ਼ ਵੱਲ ਪੂਰੀ ਆਸਥਾ ਰੱਖਦੇ ਸਨ, ਜਿਸ ਨੂੰ ਦੁਨਿਆਵੀ ਰੋਕਾਂ ਡੁਲਾ ਨਾ ਸਕੀਆਂ। ਦੁਨੀਆ ਦੀ ਤਰੱਕੀ ਅਤੇ ਵਾਧੇ ਦਾ ਇਤਿਹਾਸ ਇਹਨਾਂ ਲੋਕਾਂ ਦੇ ਜੀਵਨ ਚਰਿੱਤਰਾਂ ਨਾਲ ਭਰਿਆ ਪਿਆ ਹੈ। ਕੋਪਰਨਿਕਸ ਅਤੇ ਗਲੈਲੀਓ ਨੂੰ ਜਦੋਂ ਲੋਕਾਂ ਵਿਗੜੇ ਦਿਮਾਗ ਵਾਲਾ ਜਾਂ ਪਾਗਲ ਆਖਿਆ, ਉਸ ਵੇਲੇ ਜੇ ਉਹ ਆਪਣੇ ਕੰਮ ਜਾਂ ਉਦੇਸ਼ ਤੋਂ ਥਿੜਕ ਜਾਂਦੇ ਤਾਂ ਕੀ ਨਤੀਜਾ ਨਿਕਲਦਾ? ਅੱਜ ਉਹ ਕਿੱਥੇ ਹੁੰਦੇ? ਕਿੱਥੇ ਹੁੰਦਾ ਉਹਨਾਂ ਦਾ ਨਾਂ? ਅੱਜ ਦੀ ਸਾਇੰਸ ਉਹਨਾਂ ਦੇ ਇਸੇ ਅਟੱਲ ਵਿਸ਼ਵਾਸ 'ਤੇ ਆਪਣੇ ਵਿਸ਼ਾਲ ਭਵਨ ਨੂੰ ਖੜ੍ਹਾ ਕਰ ਰੱਖਿਆ ਹੈ ਕਿ ਧਰਤੀ ਗੋਲ ਹੈ ਅਤੇ ਧਰਤੀ ਹੀ ਸੂਰਜ ਦੇ ਚਾਰੇ ਪਾਸੇ ਘੁੰਮਦੀ ਹੈ, ਨਾ ਕਿ ਸੂਰਜ। ਕੋਲੰਬਸ ਨੇ ਜਦੋਂ ਆਪਣੇ ਸਫ਼ਰ ਦਾ ਨਿਸ਼ਚਾ ਕੀਤਾ ਤਾਂ ਸਾਰੇ ਯੂਰਪ 'ਚ ਉਸ ਨੂੰ ਪਾਗਲ ਆਖ ਕੇ ਮੌਜੂ ਉਡਾਇਆ ਗਿਆ, ਪਰ ਉਸ ਜ਼ਰਾ ਪਰਵਾਹ ਨਾ ਕੀਤੀ ਅਤੇ ਇੱਕ ਨਵੀਂ ਦੁਨੀਆ ਲੱਭ ਲਈ।
ਸਾਇਰਸ ਡਬਲਿਊ ਫੀਲਡ ਨੇ ਅਥਾਹ ਸਮੁੰਦਰ ਨੂੰ ਨਾਪਣ ਦਾ ਕੰਮ ਆਪਣੇ ਹੱਥ 'ਚ ਲਿਆ ਸੀ। ਕਈ ਵਾਰ ਉਹ ਨਾਕਾਮਯਾਬ ਹੋ ਚੁੱਕਿਆ ਸੀ। ਕਈ ਮੀਲ ਲੰਮੀ ਤਾਰ ਸਮੁੰਦਰ ਦੇ ਵਿੱਚ ਗੁਡੋਈ ਰੱਖੀ। ਜੇ ਉਹ ਆਪਣੇ ਯਾਰਾਂ ਦੋਸਤਾਂ ਦੀ ਗੱਲ ਮੰਨ ਲੈਂਦਾ ਕਿ ਕਿਉਂ ਆਪਣਾ ਪੈਸਾ ਬਰਬਾਦ ਕਰ ਰਹੇ ਹੋ, ਤਾਂ ਉਸ ਦੀ ਖੋਜ ਤੋਂ ਸੰਸਾਰ ਅੱਜ ਜੋ ਲਾਭ ਉਠਾ ਰਿਹਾ ਹੈ, ਕੀ ਇਹ ਅੱਜ ਮਿਲ ਸਕਦਾ? ਏਦਾਂ ਹੀ ਫੁਲਟਨ ਨੇ ਭਾਫ਼ ਨਾਲ ਚੱਲਣ ਵਾਲੇ ਜਹਾਜ਼ ਬਾਰੇ ਹੰਭਲੇ ਨਾ ਮਾਰੇ ਹੁੰਦੇ ਅਤੇ ਇਹ ਤਜਰਬੇ ਨਾ ਕੀਤੇ ਹੁੰਦੇ ਕਿ ਜਹਾਜ਼ 'ਤੇ ਕੋਲਾ ਲੱਦ ਕੇ ਉਸ ਨੂੰ ਸਮੁੰਦਰੋਂ ਪਾਰ ਪਹੁੰਚਾਇਆ ਜਾ ਸਕਦਾ ਹੈ ਜਾਂ ਨਹੀਂ, ਤਾਂ ਸੱਚਮੁੱਚ ਉਸ ਦਾ ਮੌਜੂ ਉਡਾਉਣ ਵਿੱਚ ਲਿਖੀ ਗਈ ਕਿਤਾਬ ਸੱਚ ਸਾਬਤ ਹੋ ਜਾਂਦੀ। ਉਸਨੇ ਕੋਲੇ ਨਾਲ ਲੱਦੇ ਜਹਾਜ਼ ਦੇ ਨਾਲ ਹੀ ਉਹ ਕਿਤਾਬ ਵੀ ਰੱਖ ਕੇ ਸਮੁੰਦਰ ਪਾਰ ਪਹੁੰਚਾ ਦਿੱਤੀ। ਜੇਕਰ ਗ੍ਰਾਹਮ ਬੈਲ ਟੈਲੀਫੋਨ ਨਾਲ ਸੰਬੰਧ ਖੋਜ ਕਰਦਾ ਆਪਣਾ ਭਰੋਸਾ ਖੋ ਬੈਠਦਾ ਤਾਂ ਕੀ ਨਤੀਜਾ ਨਿਕਲਦਾ? ਜਦ ਕਿ ਉਸਨੇ ਆਪਣੀ ਜੇਬ 'ਚ ਬਚਿਆ $1 ਵੀ ਖਰਚ ਕਰ ਦਿੱਤਾ ਸੀ। ਉਸ ਨੂੰ ਸਾਰੇ ਸਣਕੀ ਆਖਣ ਲੱਗ ਪਏ ਸਨ। ਸਵੋਨਰੋਲਾ ਇੱਕ ਗਰੀਬ ਪਾਦਰੀ ਸੀ। ਜਦੋਂ ਉਹ ਫਲੋਰੈਂਸ ਵਿੱਚ ਆਇਆ ਤਾਂ ਅਜਨਬੀ ਸੀ। ਉਸ ਨੇ ਉੱਥੇ ਫੈਲੀ ਗਰੀਬੀ ਅਤੇ ਦੁੱਖ ਦੇਖੇ। ਕਾਰਨ ਲੱਭਦਿਆਂ ਉਸ ਦੇਖਿਆ ਕਿ ਕਈ ਲੋਕ ਧੱਕੇ ਨਾਲ ਦੂਜੇ ਦਾ ਪੈਸਾ ਹੜੱਪ ਕੇ ਐਸ਼-ਆਰਾਮ ਦੀ ਜ਼ਿੰਦਗੀ ਜਿਉਂਦੇ ਹਨ। ਉਸ ਨੇ ਉਸੇ ਵੇਲੇ ਧਾਰ ਲਈ ਕਿ ਇਹਨਾਂ ਗਰੀਬ ਲੋਕਾਂ ਦੇ ਕਲਿਆਣ ਲਈ ਜੂਝਾਂਗਾ ਅਤੇ ਉਸ ਅਮੀਰ ਜੁੰਡਲੀ ਵਿਰੁੱਧ ਝੰਡਾ ਚੁੱਕ ਲਿਆ। ਉਸ ਨੂੰ ਬਥੇਰੇ ਲਾਲਚ ਅਤੇ ਭਾਰੀ ਰਿਸ਼ਵਤ ਦੇਣ ਦੀ ਚਾਲ ਚੱਲੀ ਗਈ, ਪਰ ਉਹ ਡੋਲਿਆ ਨਹੀਂ। ਉਸ ਨੇ ਆਪਣਾ ਨਿਸ਼ਾਨਾ ਹੀ ਮੁੱਖ ਰੱਖਿਆ। ਉਸ ਸਮੇਂ ਅਲੈਗਜ਼ੈਂਡਰ ਛੇਵਾਂ ਪੋਪ ਸਾਮਰਾਜ ਦਾ ਪ੍ਰਧਾਨ ਸੀ। ਉਹ ਹਮੇਸ਼ਾ ਦੌਲਤਮੰਦ ਅਤੇ ਤਕੜੇ ਲੋਕਾਂ ਦੇ ਪੱਖ ਵਿੱਚ ਹੀ ਭੁਗਤਿਆ। ਪਰ ਉਹ ਗਰੀਬ ਪਾਦਰੀ ਫਿਰ ਵੀ ਨਹੀਂ ਘਬਰਾਇਆ, ਡੋਲਿਆ ਨਹੀਂ। ਇਕੱਲਾ ਹੀ ਸੰਘਰਸ਼ ਕਰਦਾ ਜੂਝਦਾ ਰਿਹਾ। ਬੇਅੰਤ ਮੁਸੀਬਤਾਂ ਤੇ ਰੁਕਾਵਟਾਂ ਉਸ ਦੇ ਰਾਹ 'ਚ ਆਈਆਂ, ਪਰ ਉਸ ਨੂੰ ਪੱਕਾ ਭਰੋਸਾ ਸੀ ਕਿ ਸੱਚ ਦੀ ਹੀ ਜਿੱਤ ਹੋਵੇਗੀ। ਅੰਤ 'ਚ ਉਹ ਮੂਰਖ ਅਤੇ ਜ਼ਾਲਮ ਹਾਕਮ ਦਾ ਤਖ਼ਤਾ ਪਲਟਣ 'ਚ ਹੀ ਸਫਲ ਹੋ ਗਿਆ। ਪਾਦਰੀ ਨੇ ਅਜਿਹੇ ਰਾਜ ਨੂੰ ਹੋਂਦ ਵਿੱਚ ਲਿਆਂਦਾ ਜੋ ਨਿਆਂ 'ਤੇ ਖਲੋਤਾ ਸੀ। ਉਸ ਸਾਹਮਣੇ ਇਹੀ ਨਿਸ਼ਾਨਾ ਸੀ। ਉਹ ਇਸੇ ਨਿਸ਼ਾਨੇ ਨੂੰ ਆਪਣਾ ਇਸ਼ਟ ਮੰਨ ਕੇ ਜੱਦੋ-ਜਹਿਦ 'ਚ ਕੁੱਦਿਆ ਸੀ। ਉਸ ਸਮੇਂ ਦੇ ਹਾਕਮਾਂ ਨੇ ਸਵੋਨਰੋਲ 'ਤੇ ਇੰਨੇ ਜ਼ਬਰ ਢਾਏ ਕਿ ਤੌਬਾ, ਪਰ ਮਰਜੀਵੜਾ ਉਹਨਾਂ ਵਿਰੁੱਧ ਜੂਝਦਾ ਸ਼ਹੀਦ ਹੋ ਗਿਆ। ਵੁਲਫ ਨਾਂ ਦੇ ਫੌਜੀ ਕਮਾਂਡਰ ਨੂੰ ਬਰਤਾਨਵੀ ਪਾਰਲੀਮੈਂਟ ਦੀ ਇੱਕ ਕਮੇਟੀ ਮੂਹਰੇ ਸੱਦ ਕੇ ਆਖਿਆ ਕਿ ਇੱਕ ਬੁੱਧੀਜੀਵੀ ਵਫ਼ਦ ਕੈਨੇਡਾ ਭੇਜਿਆ ਜਾ ਰਿਹਾ ਹੈ ਅਤੇ ਤੈਨੂੰ ਉਸ ਦਾ ਆਗੂ ਥਾਪਿਆ ਗਿਆ ਹੈ। ਤੈਥੋਂ ਇਹ ਆਸ ਕੀਤੀ ਜਾਂਦੀ ਹੈ ਕਿ ਉੱਥੇ ਜਾ ਕੇ ਘਰੇਲੂ ਜੰਗ ਨਾਲ ਨਿੱਬੜੋ।
ਇਹ ਸੁਣਦਿਆਂ ਹੀ ਉਸ ਨੇ ਝੱਟ ਆਪਣੀ ਤਲਵਾਰ ਮਿਆਨੋਂ ਧੂਹ ਲਈ ਅਤੇ ਕਮਰਿਆਂ ਦੇ ਚੁਤਰਫੀ ਬੜੀ ਤੇਜ਼ੀ ਨਾਲ ਘੁੰਮਣ ਲੱਗਾ। ਮੇਜ਼ 'ਤੇ ਇੰਨੇ ਜ਼ੋਰ ਦੀ ਮੁੱਕਾ ਮਾਰਿਆ, ਅਜਿਹਾ ਘਮੰਡ ਦਾ ਦਿਖਾਵਾ ਕੀਤਾ ਕਿ ਹਾਜ਼ਰ ਸਾਰੇ ਮੈਂਬਰਾਂ ਨੇ ਇਤਰਾਜ਼ ਕੀਤਾ। ਪਰ ਉਸੇ ਨੌਜਵਾਨ ਵੁਲਫ ਨੇ ਜੰਗ ਦੇ ਮੈਦਾਨ 'ਚ ਆਪਣੀ ਫੌਜ ਦੀ ਕਮਾਂਡ ਕਰਦਿਆਂ ਦ੍ਰਿੜ ਆਤਮ-ਭਰੋਸੇ ਦੇ ਜ਼ੋਰ ਦੀ ਚੜ੍ਹਦੀ ਆ ਰਹੀ ਫਰਾਂਸੀਸੀ ਫੌਜ ਨੂੰ ਪਿਛਾਂਹ ਮੋੜਦਿਆਂ ਜਿੱਤ ਪ੍ਰਾਪਤ ਕੀਤੀ। ਨਪੋਲੀਅਨ, ਵਿਕਟਰ ਹਿਊਗੋ, ਬਿਸਮਾਰਕ ਅਤੇ ਹੋਰ ਕਈ ਪ੍ਰਸਿੱਧ ਮਹਾਨ ਵਿਅਕਤੀਆਂ ਦਾ ਆਪਣੇ ਆਪ 'ਚ ਇੰਨਾ ਦ੍ਰਿੜ ਵਿਸ਼ਵਾਸ ਸੀ ਕਿ ਲੋਕ ਉਹਨਾਂ ਵਿਰੁੱਧ ਹੁੰਦੇ, ਉਹਨਾਂ ਦੀ ਖਿੱਲੀ ਉਡਾਉਂਦੇ ਸਨ। ਇੱਦਾਂ ਦੇ ਗੁਣ ਮਹਾਨ ਕਾਰਜਾਂ ਦੀ ਪੂਰਤੀ ਲਈ ਲੋੜੀਂਦੇ ਹੀ ਨਹੀਂ, ਜ਼ਰੂਰੀ ਵੀ ਹਨ। ਇਹ ਲੋਕ ਵੀ ਆਮ ਲੋਕਾਂ ਵਰਗੇ ਹੀ ਸਨ, ਪਰ ਇਹਨਾਂ ਦੇ ਪੱਕੇ ਇਰਾਦੇ ਨੇ ਹੀ ਕੰਮ ਕਰਨ ਦੀ ਇਹਨਾਂ ਦੀ ਸ਼ਕਤੀ ਕਈ ਗੁਣਾ ਵਧਾ ਦਿੱਤੀ ਸੀ। ਇਹਨਾਂ ਸਾਰਿਆਂ ਦੀ ਕਾਮਯਾਬੀ ਦੇ ਭੇਦ ਦੀ ਵਿਆਖਿਆ ਦ੍ਰਿੜ ਵਿਸ਼ਵਾਸ ਤੋਂ ਬਿਨਾਂ ਹੋਰ ਕੁਝ ਨਹੀਂ। ਅਜਿਹੇ ਅਲੌਕਿਕ ਅਤੇ ਉੱਚੇ ਵਿਸ਼ਵਾਸ ਕਾਰਨ ਹੀ ਇੱਕ ਗਰੀਬ ਪੇਂਡੂ ਕੁੜੀ ਜੋਨ ਆਫ ਆਰਕ ਪ੍ਰਚੰਡ ਫਰਾਂਸੀਸੀ ਫੌਜ ਦੀ ਅਗਵਾਈ ਕਰ ਸਕੀ ਅਤੇ ਕਮਾਂਡ ਸੰਭਾਲੀ ਜਾ ਸਕੀ। ਉਸ ਏਦਾਂ ਅਗਵਾਈ ਕੀਤੀ ਕਿ ਸਾਰੇ ਉਸ ਦੇ ਸਾਹਮਣੇ ਆਪਣੇ ਆਪ ਨੂੰ ਬੱਚੇ ਸਮਝਣ ਲੱਗੇ। ਅੰਤ 'ਚ ਇੱਥੋਂ ਤੱਕ ਕਿ ਬਾਦਸ਼ਾਹ ਵੀ ਉਸ ਦੀ ਆਗਿਆ ਮੰਨਣ ਲੱਗਾ। ਅਜਿਹਾ ਦ੍ਰਿੜ ਵਿਸ਼ਵਾਸੀ ਭਲਾ ਕੀਹਦੇ ਕਾਬੂ ਨਹੀਂ ਪਾ ਸਕਦਾ? ਜਿਸ ਸਮੇਂ ਅਮਰੀਕਾ ਵਿੱਚ ਘਰੇਲੂ ਜੰਗ ਦਾ ਖ਼ਤਰਾ ਪੈਦਾ ਹੋ ਗਿਆ ਸੀ ਤਾਂ ਲਿੰਕਨ ਨੇ ਦੇਸ਼ ਦੇ ਪ੍ਰਮੁੱਖ ਰਾਜਨੀਤੀਵਾਨਾਂ ਨੂੰ ਬੇਨਤੀ ਕੀਤੀ ਕਿ ਜੇ ਤੁਸੀਂ ਮੈਨੂੰ ਰਾਸ਼ਟਰਪਤੀ ਦੇ ਅਹੁਦੇ ਲਈ ਹਾਮੀ ਭਰ ਦਿਓ ਤਾਂ ਚੰਗੀ ਸਰਕਾਰ ਚਲਾਉਣ ਦੇ ਲਈ ਚੁਣਿਆ ਜਾ ਸਕਦਾ ਹਾਂ। ਲਿੰਕਨ ਉਸ ਵੇਲੇ ਬੇਹੱਦ ਨਿਮਰਤਾ ਵਾਲੇ ਅਤੇ ਸਧਾਰਨ ਵਿਅਕਤੀ ਜਾਪਦੇ ਸਨ, ਪਰ ਜੇ ਤੁਸੀਂ ਗੰਭੀਰਤਾ ਨਾਲ ਸੋਚੋ ਤਾਂ ਵੇਖੋਗੇ ਕਿ ਉਸ ਬੰਦੇ 'ਚ ਕਿੰਨਾ ਦ੍ਰਿੜ ਵਿਸ਼ਵਾਸ ਸੀ, ਜਿਸ ਸਦਕਾ ਉਸ ਏਡਾ ਭਰੋਸਾ ਜਤਾਇਆ। ਉਹ ਜਾਣਦਾ ਸੀ ਕਿ ਝੁੱਗੀ 'ਚ ਜੰਮਿਆ ਹਾਂ ਅਤੇ ਵਿੱਦਿਆ ਅਤੇ ਸੱਭਿਆਚਾਰ ਵਜੋਂ ਕੁਝ ਵੀ ਪ੍ਰਾਪਤ ਨਹੀਂ ਹੋਇਆ, ਤਦ ਵੀ ਉਸ ਨੇ ਏਡੇ ਵੱਡੇ ਦੇਸ਼ ਦੀ ਵਾਗਡੋਰ ਸੰਭਾਲਣ ਦਾ ਹੌਸਲਾ ਦਿਖਾਇਆ। ਨਹੀਂ ਤਾਂ ਬੰਦਾ ਕਿਸੇ ਕੰਪਨੀ ਦਾ ਮੈਨੇਜਰ ਬਣਨੋਂ ਵੀ ਝਿਜਕਦਾ ਹੈ। ਅਮਰੀਕਾ ਦੀ ਘਰੇਲੂ ਜੰਗ ਤੋਂ 2 ਸਾਲ ਪਹਿਲਾਂ ਹੀ ਬਰਾਂਟ ਇੱਕ ਆਮ ਵਪਾਰੀ ਸੀ। ਉਸ ਦੇ ਆਪਣੇ ਛੋਟੇ ਜਿਹੇ ਭਾਈਚਾਰੇ ਤੋਂ ਬਿਨਾਂ ਉਸ ਨੂੰ ਹੋਰ ਕੋਈ ਵੀ ਨਹੀਂ ਸੀ ਜਾਣਦਾ। ਉਹ ਲਿੰਕਨ ਨੂੰ ਮਿਲਿਆ ਅਤੇ ਕਹਿਣ ਲੱਗਾ, "ਮੈਂ ਖਾਨਾ ਜੰਗੀ ਨੂੰ ਖ਼ਤਮ ਕਰ ਸਕਦਾ ਹਾਂ।" ਲਿੰਕਨ ਦੀ ਮਨਜ਼ੂਰੀ ਮਿਲੀ ਤਾਂ ਉਸ ਨੇ ਅਜਿਹਾ ਕਰਕੇ ਦਿਖਾਇਆ। ਭਾਵੇਂ ਅਮਰੀਕਾ ਦੇ ਸਾਰੇ ਅਖ਼ਬਾਰਾਂ ਲਿੰਕਨ ਅਤੇ ਬਰਾਂਟ ਨੂੰ ਆਲੋਚਨਾ ਦਾ ਨਿਸ਼ਾਨਾ ਬਣਾਇਆ, ਪਰ ਜੇ ਇਹ ਦੋਵੇਂ ਸ਼ਖ਼ਸੀਅਤਾਂ ਆਪਣਾ ਰੋਲ ਨਿਭਾਉਣ ਲਈ ਨਾ ਹੁੰਦੀਆਂ ਤਾਂ ਸੰਯੁਕਤ ਰਾਜ ਅਮਰੀਕਾ ਦਾ ਇਹੀਓ ਰੂਪ ਹੁੰਦਾ ਜੋ ਅੱਜ ਹੈ। ਬਰਾਂਟ ਤੋਂ ਪਹਿਲਾਂ ਵੀ ਕਈਆਂ ਕਮਾਂਡ ਸੰਭਾਲੀ ਸੀ, ਪਰ ਉਹਨਾਂ ਤੋਂ ਖਾਨਾ ਜੰਗੀ ਨਾ ਰੋਕੀ ਜਾ ਸਕੀ, ਕਿਉਂਕਿ ਉਹਨਾਂ ਦਾ ਆਤਮ-ਭਰੋਸਾ ਡਾਵਾਂ-ਡੋਲ ਰਿਹਾ ਸੀ। ਬਰਾਂਟ ਨੂੰ ਇਹ ਪੂਰਾ ਵਿਸ਼ਵਾਸ ਸੀ ਕਿ ਫੌਜ ਅਤੇ ਸਮਾਂ ਮਿਲਦਿਆਂ ਹੀ ਉਹ ਦੁਸ਼ਮਣ ਨੂੰ ਮਾਤ ਪਾ ਸਕਦਾ ਹੈ ਅਤੇ ਉਸ ਨੇ ਇਹ ਕੰਮ ਕਰ ਵੀ ਦਿਖਾਇਆ।
ਇਹ ਉਸ ਦਾ ਆਤਮ ਵਿਸ਼ਵਾਸ ਹੀ ਸੀ ਅਤੇ ਨਿਆਂ-ਪਸੰਦ ਟੀਚੇ ਵਿੱਚ ਆਸਥਾ ਸੀ ਕਿ ਥੋੜ੍ਹੇ ਜਿਹੇ ਜਾਂਬਾਜ਼ਾਂ ਨਾਲ ਉਸ ਨੇ ਨਿਊ ਓਰਲੀਅਨਜ਼ 'ਚ ਜੰਕਸ਼ਨ ਟ੍ਰੇਨਡ ਬਰਤਾਨਵੀ ਫੌਜ ਦੇ ਛੱਕੇ ਛੁਡਾ ਦਿੱਤੇ। ਆਤਮ ਵਿਸ਼ਵਾਸ ਸਦਕਾ ਹੀ ਜਨਰਲ ਟੇਲਰ ਨੇ ਕੇਵਲ 5000 ਫੌਜੀਆਂ ਨਾਲ ਆਪਣੇ ਵਿਰੋਧੀ 20,000 ਫੌਜੀਆਂ ਨੂੰ ਭਾਜੜਾਂ ਪਾਈ ਰੱਖੀਆਂ। ਭਰੋਸੇ ਭਰੀ ਆਸਥਾ 'ਚ ਨਵੀਂ ਸਿਰਜਣਾ ਦੀ ਹੈਰਾਨਕੁੰਨ ਤਾਕਤ ਹੁੰਦੀ ਹੈ। ਉਸੇ ਨਾਲ ਨਵੀਂ ਉਸਾਰੀ ਅਤੇ ਨਵੇਂ ਨਿਸ਼ਾਨੇ ਲੱਭੇ ਜਾਂਦੇ ਹਨ। ਇਸ ਤੋਂ ਉਲਟ ਵਿਸ਼ਵਾਸ ਤੁਹਾਨੂੰ ਆਪਣੇ ਨਿਸ਼ਾਨਿਓਂ ਥੜਕਾ ਕੇ ਤਬਾਹ ਵੀ ਕਰ ਸਕਦਾ ਹੈ। ਆਤਮ ਭਰੋਸੇ ਰਾਹੀਂ ਹੀ ਮਨੁੱਖ ਪੱਕਿਆਂ ਤੌਰ 'ਤੇ ਆਪਣੇ ਰਾਹ ਚੱਲਦਾ ਵਧਦਾ ਜਾਂਦਾ ਹੈ। ਸੱਜੇ ਖੱਬੇ ਕਿਧਰੇ ਵੀ ਉਸ ਦੀਆਂ ਨਜ਼ਰਾਂ ਨਹੀਂ ਘੁੰਮਦੀਆਂ, ਏਦਾਂ ਉਸ ਦੀਆਂ ਸ਼ਕਤੀਆਂ ਖਿੰਡਦੀਆਂ ਨਹੀਂ। ਉਹ ਇੱਕ ਮਨ ਹੋ ਕੇ ਆਪਣੇ ਮਿਸ਼ਨ ਦੀ ਪੂਰਤੀ ਲਈ ਵਧਦਾ ਹੈ। ਮਹਾਨ ਖੋਜੀਆਂ, ਸੁਧਾਰਕਾਂ, ਕਮਾਂਡਰਾਂ ਅਤੇ ਨਵੀਆਂ ਖੋਜਾਂ ਵਾਲੇ ਵਿਅਕਤੀਆਂ ਵਿੱਚ ਸਿਰਮੌਰ ਭਰੋਸੇ ਦੀ ਤਾਕਤ ਅਤੇ ਭਾਵਨਾ ਹੁੰਦੀ ਹੈ। ਜੇ ਤੁਸੀਂ ਕਿਸੇ ਫੇਲ੍ਹ ਵਿਅਕਤੀ ਦੀ ਵਿਆਖਿਆ ਕਰੋ ਤਾਂ ਤੁਹਾਨੂੰ ਇਹੀ ਪਤਾ ਲੱਗੂ ਕਿ ਉਸ ਵਿੱਚ ਆਤਮ ਭਰੋਸਾ ਨਾ ਮਾਤਰ ਹੀ ਸੀ। ਉਸ ਵਿੱਚ ਉਹ ਵਿਸ਼ਵਾਸ ਹੁੰਦਾ ਹੀ ਨਹੀਂ ਜੋ ਕਾਮਯਾਬ ਵਿਅਕਤੀਆਂ ਦਾ ਗੁਣ ਹੈ। ਰੱਬ ਨੇ ਜਿਨ੍ਹਾਂ ਨੂੰ ਇਸ ਸੰਸਾਰ 'ਤੇ ਮਹਾਨ ਕਾਰਜ ਲਈ ਭੇਜਿਆ ਹੈ, ਆਮ ਆਦਮੀ ਉਸ ਗੱਲ ਦਾ ਅੰਦਾਜ਼ਾ ਨਹੀਂ ਲਾ ਸਕਦੇ ਕਿ ਉਹ ਕਿਹੜੇ ਅਗਿਆਤ ਹੁਕਮ ਦੀ ਪਾਲਣਾ ਕਰ ਰਿਹਾ ਹੈ ਅਤੇ ਉਹ ਹੈ ਕੌਣ। ਪਰ ਇਸ ਸੱਚ ਤੋਂ ਮੂੰਹ ਨਹੀਂ ਫੇਰਿਆ ਜਾ ਸਕਦਾ ਕਿ ਜੇ ਵਿਅਕਤੀ ਵਿੱਚ ਅਜਿੱਤ ਵਿਸ਼ਵਾਸ ਹੈ ਤਾਂ ਇਹ ਸਿੱਧ ਕਰਨ ਲਈ ਇੱਕ ਮਜ਼ਬੂਤ ਸਬੂਤ ਹੈ ਕਿ ਉਸ 'ਚ ਉਹ ਕੰਮ ਕਰਨ ਦੀ ਤਾਕਤ ਹੈ ਜਿਸ ਦੇ ਸਬੰਧ 'ਚ ਉਹ ਕਹਿੰਦਾ ਹੈ, ਤਾਂ ਉਹ ਕੰਮ ਜ਼ਰੂਰ ਕਰ ਸਕੇਗਾ। ਜੇ ਸਾਡੇ ਵਿੱਚ ਸੰਭਾਵਨਾਵਾਂ ਦੇ ਸੱਚ ਹੋਣ ਦਾ ਭਰੋਸਾ ਹੋਵੇ ਪਰ ਕੰਮ ਕਰਨ ਦੀ ਤਾਕਤ ਨਾ ਹੋਵੇ, ਤਾਂ ਇਸ ਨੂੰ ਦੁਨੀਆ ਦਾ ਇੱਕ ਹੋਰ ਮਖੌਲ ਹੀ ਸਮਝਿਆ ਜਾਵੇਗਾ। ਅਜਿਹੀ ਕੋਈ ਗੱਲ ਨਹੀਂ, ਕਿਉਂਕਿ ਉਸ ਨੇ ਸੰਭਾਵਨਾਵਾਂ ਦੇ ਸੱਚ ਹੋਣ ਦਾ ਭਰੋਸਾ ਦਿੱਤਾ ਹੈ, ਉੱਥੇ ਕੰਮ ਕਰਨ ਦੀ ਸ਼ਕਤੀ ਉਸ ਤੋਂ ਵੀ ਪਹਿਲਾਂ ਪੈਦਾ ਕੀਤੀ ਹੈ। ਪੰਜਾਬ ਵਿੱਚ ਵੀ ਖਾਲਸਾ ਸਿਰਜਣਾ ਦਾ ਮਿਸ਼ਨ ਇਸ ਦੀ ਜਾਗਦੀ ਜਿਉਂਦੀ ਮਿਸਾਲ ਹੈ। ਤੁਸੀਂ ਕਿਸੇ ਨੂੰ ਅਜਿਹਾ ਅਧਿਕਾਰ ਨਾ ਦਿਓ ਕਿ ਜੋ ਤੁਹਾਡੇ ਆਤਮ ਵਿਸ਼ਵਾਸ ਨੂੰ ਡਾਵਾਂਡੋਲ ਕਰੇ, ਜੋ ਤੁਹਾਡੀ ਕਾਰਜ ਪਹੁੰਚ ਨੂੰ ਤਬਾਹ ਕਰੇ। ਇਹੀ ਉਹ ਗੁਣ ਹੈ ਜਿਸ ਨੂੰ ਮਹਾਨ ਕਾਰਜ ਸਿੱਧੀ ਲਈ ਹੀ ਨੀਂਹ ਆਖਿਆ ਜਾ ਸਕਦਾ ਹੈ। ਜੇ ਇਹ ਗੁਣ ਡਾਵਾਂਡੋਲ ਹੋ ਜਾਏ ਤਾਂ ਸਾਰਾ ਢਾਂਚਾ ਹੀ ਲੜਖੜਾ ਕੇ ਡਿੱਗ ਪਵੇਗਾ। ਜਦੋਂ ਤੱਕ ਤੁਹਾਡੇ ਅੰਦਰ ਗੁਣ ਹਨ, ਤਦੋਂ ਤੱਕ ਤੁਹਾਥੋਂ ਉਮੀਦ ਕੀਤੀ ਜਾ ਸਕਦੀ ਹੈ। ਆਸਥਾ, ਆਪਣੇ ਆਪ 'ਤੇ ਦ੍ਰਿੜ ਵਿਸ਼ਵਾਸ ਆਦਿ ਅਜਿਹੇ ਗੁਣ ਹਨ ਜੋ ਕਦੇ-ਕਦੇ ਬਹਾਦਰੀ ਦੀ ਪ੍ਰਦਰਸ਼ਨੀ ਵੀ ਹੋ ਨਿੱਬੜਦੇ ਹਨ, ਪਰ ਮਹਾਨ ਕਾਰਜਾਂ ਦੀ ਪੂਰਤੀ ਲਈ ਇਹ ਪੂਰੀ ਤਰ੍ਹਾਂ ਜ਼ਰੂਰੀ ਹਨ।
ਘੱਟ ਬੁੱਧੀਮਾਨ ਅਤੇ ਸਰੀਰੋਂ ਕਮਜ਼ੋਰ ਬੰਦੇ ਵੀ ਆਤਮ ਵਿਸ਼ਵਾਸ ਰਾਹੀਂ ਵੱਡੇ-ਵੱਡੇ ਕਾਰਜ ਸਿਰੇ ਚਾੜ੍ਹ ਦਿੰਦੇ ਹਨ, ਕਿਉਂਕਿ ਆਤਮ ਵਿਸ਼ਵਾਸ ਡਰ, ਸ਼ੱਕ ਅਤੇ ਬੇਯਕੀਨੀ ਨੂੰ ਜੜ੍ਹੋਂ ਪੁੱਟ ਸੁੱਟਦਾ ਹੈ। ਡਰ ਇੱਕ ਬੜਾ ਭਾਰੀ ਦੋਸ਼ ਹੈ ਅਤੇ ਕੰਮ ਪੂਰਤੀ ਦਾ ਪੱਕਾ ਦੁਸ਼ਮਣ। ਸੰਸੇ ਜਾਂ ਢਿੱਲੜ ਮਾਨਸਿਕ ਹਾਲਤਾਂ 'ਚ ਕੋਈ ਵੀ ਵਿਅਕਤੀ ਕੰਮ ਨਹੀਂ ਨਿਬੇੜ ਸਕਦਾ। ਜੇ ਮਨ ਡਾਵਾਂ-ਡੋਲ ਰਹੇ ਤਾਂ ਕੰਮ ਵੀ ਉੱਘੜ-ਦੁੱਘੜਾ ਅਤੇ ਬੇਤਰਤੀਬਾ ਹੋ ਜਾਂਦਾ ਹੈ। ਕਾਰਜ ਪੂਰਤੀ ਲਈ ਪੱਕਾ ਭਰੋਸਾ ਹੋਣਾ ਜ਼ਰੂਰੀ ਹੈ। ਇਸ ਬਿਨਾਂ ਗੱਡੀ ਸਿਰੇ ਨਹੀਂ ਲੱਗ ਸਕਦੀ। ਜਿਸ ਨੂੰ ਆਪਣੇ ਮਨ 'ਤੇ ਭਰੋਸਾ ਹੈ ਅਤੇ ਜਿਸ 'ਚ ਇਹ ਦ੍ਰਿੜ ਵਿਸ਼ਵਾਸ ਹੈ ਕਿ ਜਿਸ ਕੰਮ ਨੂੰ ਹੱਥ 'ਚ ਲਵੇਗਾ, ਤੋੜ ਚਾੜ੍ਹ ਦੇਵੇਗਾ, ਅਜਿਹਾ ਅਨਪੜ੍ਹ ਵਿਅਕਤੀ ਵੀ ਪੜ੍ਹੇ ਲਿਖਿਆਂ ਨੂੰ ਮਾਤ ਪਾ ਜਾਂਦਾ ਹੈ। ਬਥੇਰੇ ਪ੍ਰੋਫੈਸਰ ਲੋਕਾਂ 'ਚ ਸੱਭਿਆਚਾਰ ਦੀ ਬਹੁਤਾਤ ਹੋਣ ਸਦਕਾ ਭਾਵਨਾਵਾਂ ਦੀ ਚੜ੍ਹ ਮੱਚ ਜਾਂਦੀ ਹੈ ਅਤੇ ਉਹ ਆਤਮ ਵਿਸ਼ਵਾਸ ਗੁਆ ਬਹਿੰਦੇ ਹਨ। ਉਹ ਅਕਸਰ ਲਗਾਤਾਰ ਵਿਰੋਧੀ ਵਿਚਾਰਾਂ ਦੇ ਸਿਧਾਂਤਾਂ ਬਾਰੇ ਹੀ ਵਿਚਾਰ ਕਰਦੇ ਰਹਿੰਦੇ ਹਨ। ਇੱਦਾਂ ਉਹਨਾਂ ਦੀ ਫੈਸਲਾ ਕਰਨ ਦੀ ਸ਼ਕਤੀ ਬੜੀ ਕਮਜ਼ੋਰ ਹੋ ਜਾਂਦੀ ਹੈ ਅਤੇ ਉਹਨਾਂ ਦੇ ਪੂਰਵ ਗ੍ਰਹਿ ਦ੍ਰਿੜ ਪਰਪੱਕ ਯਕੀਨੀ ਧਾਰਨਾਵਾਂ ਦੇ ਰੂਪ ਵਿੱਚ ਬਦਲ ਜਾਂਦੇ ਹਨ। ਹੋ ਸਕਦਾ ਹੈ ਘੱਟ ਪੜ੍ਹੇ ਲਿਖੇ ਵਿਅਕਤੀ 'ਚ ਆਤਮ ਵਿਸ਼ਵਾਸ ਨਾਲ ਪਰੂਤੀਆਂ ਭਾਵਨਾਵਾਂ ਥੋੜ੍ਹੀਆਂ ਹੋਣ, ਪਰ ਉਸ ਨੂੰ ਉਸ ਦਾ ਇੱਕ ਇਹ ਲਾਭ ਹੁੰਦਾ ਹੈ ਕਿ ਉਹ ਭਾਵ ਗੜੁੱਚ ਵਿਅਕਤੀਆਂ ਦੀ ਤੁਲਨਾ 'ਚ ਬਰੀਕੀ ਤੌਰ 'ਤੇ ਦੁੱਖਾਂ 'ਚੋਂ ਬਚਿਆ ਰਹਿੰਦਾ ਹੈ। ਇਹ ਪਤਾ ਹੁੰਦਿਆਂ ਵੀ ਉਸ ਦੇ ਦਿਮਾਗ ਦੀਆਂ ਸ਼ਕਤੀਆਂ ਸਿਧਾਂਤਾਂ ਜਾਂ ਮੱਤਾਂ ਨੂੰ ਓਨਾ ਨਹੀਂ ਜਾਣਦੀਆਂ, ਉਸ 'ਚ ਆਤਮ ਵਿਸ਼ਵਾਸ ਘੱਟ ਨਹੀਂ ਹੁੰਦਾ। ਅਜਿਹੀ ਹਾਲਤ 'ਚ ਉਹ ਸਹਿਜ ਸੁਭਾਅ ਹੀ ਉਸ ਖੇਤਰ 'ਚ ਕੁੱਦ ਪੈਂਦਾ ਹੈ ਜਿੱਥੇ ਵਿਦਵਾਨ ਚਿੰਤਕ ਵੀ ਜਾਣ ਤੋਂ ਹਿਚਕਚਾਉਂਦਾ ਹੈ। ਅਜੋਕੀ ਪੜ੍ਹਾਈ ਦਾ ਬੇਭਾਗਾ ਨਤੀਜਾ ਇਹ ਹੈ ਕਿ ਚੰਗੇ ਲੋਕਾਂ ਦਾ ਆਤਮ ਵਿਸ਼ਵਾਸ ਵੀ ਅਕਸਰ ਕਮਜ਼ੋਰ ਪੈ ਜਾਂਦਾ ਹੈ। ਇਸ ਨਾਲ ਉਸ ਅੰਦਰ ਡਰੂਪੁਣਾ ਵਧਦਾ ਹੈ। ਮੈਂ ਅਜਿਹੇ ਨੌਜਵਾਨਾਂ ਨੂੰ ਵੀ ਜਾਣਦਾ ਹਾਂ ਕਿ ਉਹ ਜਦ ਕਾਲਜ 'ਚ ਦਾਖ਼ਲ ਹੁੰਦੇ ਹਨ ਤਾਂ ਉਹ ਆਤਮ ਭਰੋਸੇ ਨਾਲ ਭਰੇ ਹੁੰਦੇ ਹਨ। ਉਹ ਹੌਸਲਾ ਕਰਦੇ ਕਿਹਾ ਕਰਦੇ ਹਨ ਕਿ ਉਹ ਸਭ ਕੁਝ ਕਰ ਸਕਦੇ ਹਨ। ਉਹਨਾਂ ਵਿੱਚ ਆਪਣੇ ਤੌਰ 'ਤੇ ਖਾਸਾ ਦਮ-ਖਮ ਸੀ, ਪਰ ਜਦ ਉਹ ਬੀ.ਏ. ਕਰਕੇ ਨਿਕਲੇ ਤਾਂ ਉਹਨਾਂ ਦੇ ਗੁਣ ਲਗਭਗ ਖ਼ਤਮ ਹੋ ਚੁੱਕੇ ਸਨ। ਇਹਨਾਂ ਗੁਣਾਂ ਦੀ ਥਾਂ ਉਹਨਾਂ 'ਚ ਡਰ, ਬੇਯਕੀਨੀ ਅਤੇ ਸ਼ੱਕ ਨੇ ਆਪਣਾ ਘਰ ਕਰ ਲਿਆ ਹੁੰਦਾ ਹੈ। ਉਹਨਾਂ 'ਚ ਨਿਸ਼ਚੇ ਪੂਰਵਕ ਕੁਝ ਵੀ ਕਰਨ ਦੀ ਤਾਕਤ ਨਹੀਂ ਸੀ ਰਹੀ। ਉਹ ਕੋਈ ਵੀ ਕੰਮ ਆਰੰਭਣ ਤੋਂ ਸਿਰੇ ਲਾਉਣ ਤੱਕ ਹਿਚਕਚਾਉਣ ਲੱਗੇ ਸਨ। ਇਹ ਗੱਲ ਮਸ਼ਹੂਰ ਹੈ ਕਿ ਵੱਡੇ-ਵੱਡੇ ਵਿਦਵਾਨ ਦੁਨੀਆਂ ਤੋਂ ਵੱਖਰਿਆ ਰਹਿਣਾ ਚਾਹੁੰਦੇ ਹਨ। ਉਹਨਾਂ ਸੁਭਾਅ 'ਚ ਡਰਪੋਕਪੁਣਾ ਆ ਜਾਂਦਾ ਹੈ। ਕੰਮ ਕਰਨ ਦੀ ਸ਼ਕਤੀ ਅਕਸਰ ਘੱਟ ਹੋ ਜਾਂਦੀ ਹੈ। ਉਹਨਾਂ 'ਚ ਆਪਣੇ ਤੌਰ 'ਤੇ ਭਾਵਨਾ ਖ਼ਤਮ ਹੋ ਕੇ ਉਸ ਦੀ ਥਾਂ ਆਤਮਹੀਨਤਾ ਲੈ ਲੈਂਦੀ ਹੈ। ਉਹ ਆਪਣੇ ਆਪ ਨੂੰ ਵਾਧੂ ਜਿਹਾ ਸਮਝਣ ਲੱਗਣ ਲੱਗ ਪੈਂਦੇ ਹਨ। ਅਸਲ ਵਿੱਚ ਨਿਮਰਤਾ, ਹੌਸਲਾ, ਬਰਦਾਸ਼ਤ ਕਰਨ ਦੇ ਮਾਦੇ ਦਾ ਗੁਣ ਉਸ ਸਮੇਂ ਮਾੜੇ ਭਾਗਾਂ ਦਾ ਕਾਰਨ ਬਣ ਜਾਂਦੇ ਹਨ।
ਵਿਦਵਾਨਾਂ ਦੇ ਇਹਨਾਂ ਦਿਖਾਵਟੀ ਗੁਣਾਂ ਦੇ ਕਾਰਨ ਹੀ ਲੋਕ ਉਹਨਾਂ ਨੂੰ ਆਪਣਾ ਮਿੱਤਰ ਬਣਾਉਣਾ ਪਸੰਦ ਨਹੀਂ ਕਰਦੇ। ਕੰਮ ਨੂੰ ਤੇਜ਼ੀ ਨਾਲ ਸਿਰੇ ਚਾੜ੍ਹਨ ਵਾਲੀਆਂ ਸ਼ਕਤੀਆਂ ਦਾ ਖ਼ਤਰਾ ਮੁੱਲ ਲੈ ਕੇ ਵੀ ਸੁਰੱਖਿਅਤ ਰਹੋ, ਨਹੀਂ ਤਾਂ ਤੁਸੀਂ ਤਬਾਹ ਹੋ ਜਾਓਗੇ। ਇਸ ਲਈ ਵਿਚਾਰਾਂ ਨੂੰ ਪੱਕਿਆਂ ਰੱਖੋ। ਭਾਵਨਾਵਾਂ ਵੱਲ ਉਦਾਸੀਨਤਾ ਜਾਂ ਹੀਨਤਾ ਨੂੰ ਉਲਾਰ ਨਾ ਹੋਣ ਦਿਓ। ਅੱਗੇ ਵਧੋ ਪੱਕੇ ਭਰੋਸੇ ਅਤੇ ਮਜ਼ਬੂਤ ਸੰਕਲਪ ਦੇ ਨਾਲ। ਧੰਨਵਾਦ।